ਹੁਣ ਇਸ ਟਾਈਮ ਆਪਾਂ ਨੂੰ ਜ਼ਿਆਦਾ ਗੋਭ ਦੀ ਸੁੰਡੀ ਦਾ ਅਟੈਕ ਜ਼ਿਆਦਾ ਹੈ ਆਪਣੇ ਫਸਲ ਨੂੰ, ਕਿ ਗੋਭ ਦੀ ਸੁੰਡੀ ਦਾ ਪਤੰਗਾ ਹੁੰਦਾ ਜਿਹੜਾ ਚਿੱਟੇ ਰੰਗ ਦਾ ਹੁੰਦਾ, ਦੇ ਪਰਾਂ ਤੇ ਦੋਨਾਂ ਤੇ ਇੱਕ ਕਾਲੀ ਬਿੰਦੀ ਵਰਗਾ ਨਿਸ਼ਾਨ ਹੁੰਦਾ ਔਰ ਇਹ ਪਤੰਗਾ ਆਪਾਂ ਆਰਾਮ ਨਾਲ ਜਾ ਕੇ ਫੜ ਸਕਦੇ। ਹੌਲੀ ਹੌਲੀ ਛਾਲਾਂ ਜਿਹੀਆਂ ਮਾਰ ਕੇ ਅੱਗੇ ਜਾਂਦਾ। ਇਹ ਪਤੰਗਾ ਕੀ ਕਰਦਾ ਹੈ ਕਿ ਪੱਤੇ ਦੀ ਬੈਕ ਸਾਈਡ ਤੇ ਆਂਡੇ ਦਿੰਦਾ। ਉਹ ਆਂਡੇ ਤੋਂ ਫਿਰ ਇੱਕ ਲਾਰਚੀ ਨਾਲ ਸੁੰਡੀ ਥੱਲੇ ਜਾਂਦੀ ਹੈ। ਜਿਵੇਂ ਪਾਣੀ ਹੈ ਜਾਂ ਮਿੱਟੀ ਹੈ, ਉਹਦੇ ਤੇ ਜਾ ਕੇ, ਜਿਵੇਂ ਪਾਣੀ ਹੈ ਤੇ ਪਾਣੀ ਤੋਂ ਤੈਰ ਕੇ ਨਾਲ ਤਣੇ ਦੇ ਨਾਲ ਜੁੜ ਕੇ ਥੋੜਾ ਜਿਹਾ ਉੱਤੇ ਜਾ ਕੇ ਗੋਭ ਦੇ ਅੰਦਰ ਵੜ ਜਾਂਦੇ। ਅੰਦਰ ਜਾ ਕੇ ਇਹ ਗੋਭ ਨੂੰ ਕੱਟ ਦਿੰਦੀ। ਜਿਹੜਾ ਲਾਈਫ ਸਾਈਕਲ ਹੈ ਇੱਕ ਸੁੰਡੀ ਦਾ 21 ਦਿਨਾਂ ਦਾ ਹੁੰਦਾ, ਲੇਕਿਨ 21 ਦਿਨਾਂ ਵਿੱਚੋਂ ਜਿਹੜਾ ਸੁੰਡੀ ਜਦੋਂ ਬਣਦੀ ਹੈ ਨਾ, ਇਹੀ ਆਪਣੀ ਫਸਲ ਨੂੰ ਨੁਕਸਾਨ ਕਰਦੀ, ਨਾ ਪਤੰਗੇ ਨੇ ਕਰਨਾ ਨਾ ਆਂਡੇ ਨੇ ਕਰਨਾ। ਤੇ ਇਹ ਸੁੰਡੀ ਇੱਕ ਗੋਭ ਨੂੰ ਜਾਂ ਇੱਕ ਤੋਂ ਵੱਧ ਗੋਭਾਂ ਨੂੰ ਨੁਕਸਾਨ ਕਰ ਸਕਦੀ। ਉਹ 5-7 ਦਿਨਾਂ ਬਾਅਦ ਇਹਦੀ ਸਟੇਜ ਚੇਂਜ ਹੋ ਜਾਂਦੀ, ਇਹ ਪਿਊਪਾ ਬਣਦਾ, ਪਿਊਪਾ ਤੋਂ ਫਿਰ ਪਤੰਗਾ ਬਣਦਾ। ਇਹਨੂੰ ਬ੍ਰੇਕ ਕਰਨ ਲਈ ਆਪਣੇ ਕੋਲ ਦਵਾਈ ਆਂਦੀ ਐਕੋਨਾਈਟ ਗੋਲਡ। ਐਕੋਨਾਈਟ ਗੋਲਡ ਦਾ ਹੈ ਇੱਕ ਤੇ ਇਹਦਾ ਇਹ ਫਾਇਦਾ ਕਿ ਲੰਬੇ ਟਾਈਮ ਤੱਕ ਆਪਣੀ ਫਸਲ ਤੇ ਅਸਰ ਰੱਖੇਗੀ, ਜਿਹਦੇ ਵਿੱਚ ਕਿ ਗੋਭ ਦੀ ਸੁੰਡੀ ਦਾ ਅਟੈਕ ਜਲਦੀ ਨਾ ਹੋਵੇ। ਇਹ ਸਿਸਟੈਮਿਕ ਦਵਾਈ ਹੈ ਜਿਹੜੀ ਕਿ ਪੌਦੇ ਦੇ ਅੰਦਰ ਰਚ ਕੇ ਕੰਮ ਕਰੇ, ਉਹ ਲੰਬੇ ਸਮੇਂ ਤੱਕ ਅਸਰ ਰਹੇਗੀ। ਉਹ ਪਾਣੀ ਦੇ ਉੱਤੇ ਤੈਰਦੀ ਹੈ, ਇਸ ਲਈ ਗੋਭ ਦੀ ਸੁੰਡੀ ਪਾਣੀ ਤੇ ਜ਼ਿਆਦਾ ਹੈ, ਬਰਸਾਤ ਜਾਂ ਘੱਟ ਹੈ, ਉਹਦੇ ਨਾਲ ਗੋਭ ਦੀ ਸੁੰਡੀ ਨੂੰ ਕੋਈ ਫਰਕ ਨਹੀਂ, ਉਹਨੇ ਆਪਣਾ ਨੁਕਸਾਨ ਕਰਨਾ, ਇਸ ਲਈ ਉਹਦੀ ਆਪਾਂ ਨੂੰ ਸਪਰੇਅ ਕਰਨੀ ਜ਼ਿਆਦਾ ਜ਼ਰੂਰੀ।